ਜੋ ਸਮੇਂ ਦੇ ਹਾਲਾਤ ਨੂੰ ਦਰਸਾ ਰਹੇ ਸਨ, ਇਹ ਸਮੇਂ ਦੇ ਹਾਲਾਤ ਅੰਗਰੇਜ਼ ਰਾਜ ਵੇਲੇ ਵੀ ਆਏ। ਸਿੱਖਾਂ ਦੇ ਹਥਿਆਰਾਂ ਤੇ ਸ਼ਸਤਰਾਂ ਤੇ ਪਾਬੰਦੀ ਲੱਗ ਗਈ, ਕਿਰਪਾਨ ਦੇ ਉੱਤੇ ਪਾਬੰਦੀ ਲੱਗ ਗਈ। ਹੁਣ ਵੀ ਸਾਡੇ ਸਾਹਮਣੇ ਮੁਸ਼ਕਲਾਂ ਦਰਪੇਸ਼ ਨੇ। ਥਾਂ ਥਾਂ ਤੇ ਸਿੱਖ ਬੱਚਿਆਂ ਨੂੰ ਕਕਾਰ ਪਾ ਕੇ ਤੇ ਪੇਪਰਾਂ ਵਿੱਚ ਬੈਠਣ ਤੋਂ ਗੁਰਮੁਖ, ਜਿਸ ਧਰਤੀ ਤੇ ਸਤਿਗੁਰੂ ਸਾਹਿਬਾਨ ਜੀ ਪ੍ਰਕਾਸ਼ ਹੋਏ, ਜਿਸ ਧਰਤੀ ਤੇ ਖਾਲਸਾ ਪੰਥ ਪ੍ਰਗਟ ਹੋਇਆ, ਜਿਸ ਧਰਤੀ ਦੇ ਉੱਤੇ ਬਹੁਤ ਗਿਣਤੀ ਸਿੱਖ ਵਸੋਂ ਹੈ, ਜਿਸ ਧਰਤੀ ਦੇ ਉੱਤੇ ਬਹੁਤ ਗਿਣਤੀ punjabi ਵਸੋਂ ਹੋਵੇ, ਉਸ ਧਰਤੀ ਦੀਆਂ ਸਰਕਾਰਾਂ, ਉਸ ਧਰਤੀ ਤੇ ਰਹਿਣ ਵਾਲਾ ਜਿਹੜੇ ਲੋਕ ਨੇ, ਉਹਨਾਂ ਦੇ ਨਾਲ, ਉਹਨਾਂ ਸਿੱਖਾਂ ਦੇ ਨਾਲ ਐਸਾ ਵਤੀਰਾ ਕੀਤਾ ਜਾਏ। ਔਰ ਕਈਆਂ ਵੱਲੋਂ ਇਹ ਗੱਲ ਕਹਿ ਦਿੱਤੀ ਗਈ ਕਿ ਕਿਰਪਾਨ ਪਹਿਨਣੀ ਸਿੱਖਾਂ ਵਾਸਤੇ ਜ਼ਰੂਰੀ ਹੈ, ਇਹ ਇੱਕ ਚਿੰਨ੍ਹ, ਸਾਡਾ ਧਾਰਮਿਕ ਚਿੰਨ੍ਹ ਹੈ, ਸਾਡੇ ਸਰੀਰ ਦਾ ਅੰਗ ਹੈ। ਬਾਬਾ ਸਾਹਿਬ ਸਿੰਘ ਜੀ ਕਲਾਧਾਰੀ, ਜਿਨ੍ਹਾਂ ਨੇ ਉਸ ਵਕਤ ਵਿੱਚ ਬਹੁਤ ਉਚੇਰੀ ਵਿੱਦਿਆ ਪ੍ਰਾਪਤ ਕਰਕੇ ਤਹਿਸੀਲਦਾਰ ਦੀ ਨੌਕਰੀ ਪ੍ਰਾਪਤ ਕੀਤੀ ਅੰਗਰੇਜ਼ ਰਾਜ ਵਿੱਚ, ਔਰ ਇੱਕ ਦਿਨ ਪਟਿਆਲੇ ਨੌਕਰੀ ਕਰਦਿਆਂ ਹੋਇਆਂ ਬਗੀਚੀ ਬਾਬਾ ਬੰਬਾ ਸਿੰਘ ਜੀ ਵਿਖੇ ਗਏ। ਗੁਰੂ ਕੇ ਕੀਰਤਨੀਏ ਕੀਰਤਨ ਕਰ ਰਹੇ ਸਨ। ਫਰੀਦਾ ਸਾਹਿਬ ਦੀ ਕਰ ਚਾਕਰੀ ਦਿਲ ਦੀ ਲਾਹੇ ਭਰਾਂਦ, ਦਰਵੇਸ਼ਾਂ ਤੋਂ ਲੋੜੀਐ ਰੁੱਖਾਂ ਦੀ ਜੀਰਾਂਦ। ਕੇਵਲ ਇੱਕ ਛਿਣਕ ਦੀ ਲੋੜ ਸੀ ਤੇ ਸਤਿਗੁਰਾਂ ਦਾ ਬਚਨ ਹੈ, ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ ਜਨਮ ਜਨਮ ਕੀ ਸੋਈ ਜਾਗੀ। ਕਬੀਰ ਸਤਿਗੁਰ ਸੂਰਮੇ ਬਾਹਿਆ ਬਾਨ ਜੋ ਏਕ, ਲਾਗਤ ਹੀ ਭੁਇ ਗਿਰ ਪਰਿਆ ਪਰਾ ਕਲੇਜੇ ਛੇਕ। ਰਾਗੀ ਸਿੰਘਾਂ ਦੇ ਮੁਖਾਰਬਿੰਦ ਤੋਂ ਗਾਇਆ ਹੋਇਆ ਇਹ ਪਾਵਨ ਸ਼ਬਦ ਫਰੀਦਾ ਸਾਹਿਬ ਦੀ ਕਰ ਚਾਕਰੀ ਦਿਲ ਦੀ ਲਾਹੇ ਭਰਾਂਦ, ਦਰਵੇਸ਼ਾਂ ਤੋਂ ਲੋੜੀਐ ਰੁੱਖਾਂ ਦੀ ਜੀਰਾਂ। ਜਿਹੜੇ ਦਿਲ ਦੀ ਭਰਾਂਦ ਸੀ, ਜਿਹੜੇ ਦਿਲ ਦੀ ਭਰਮਣ ਸੀ, ਜਿਹੜੇ ਦਿਲ ਦੀ ਭਟਕਣਾ ਸੀ, ਉਹ ਸਤਿਗੁਰਾਂ ਦੀ ਪਾਵਨ ਬਾਣੀ ਨੇ, ਇੱਕ ਪੰਕਤੀ ਨੇ ਬਾਬਾ ਸਾਹਿਬ ਸਿੰਘ ਜੀ ਹੋਰਾਂ ਦੀ ਖਤਮ ਕਰ ਦਿੱਤੀ। ਬਹੁਤ ਵੱਡਾ ਅਸਰ ਮਨ ਤੇ ਹੋਇਆ। ਬਾਹਰ ਆਏ ਤੇ ਇੱਕ ਸਿੰਘ ਆਪਣੇ ਘੋੜੇ ਨੂੰ ਖਰਖਰਾ ਕਰ ਰਿਹਾ ਸੀ। ਪੁੱਛਦੇ, ਇਹ ਘੋੜਾ ਤੇਰਾ? ਕਹਿੰਦੇ ਨਹੀਂ। ਕਿਸ ਦਾ? ਕਹਿੰਦੇ ਕਲਗੀਧਰ ਪਾਤਸ਼ਾਹ ਦਾ। ਇਸ ਘੋੜੇ ਤੇ ਪਾਤਸ਼ਾਹ ਸਵਾਰੀ ਕਰਦੇ ਨੇ। ਕਹਿੰਦੇ ਕਿਉਂ ਕਰ ਰਿਹਾ ਹੈ? ਉਸ ਸਿੰਘ ਨੇ ਬੜਾ ਕਮਾਲ ਦਾ ਬਚਨ ਅੱਗੋਂ ਕੀਤਾ।
ਦੁਨੀਆ ਕੀਆਂ ਵਡਿਆਈਆਂ ਕਵਨੈ ਆਵੈ ਕਾਮ, ਮਾਇਆ ਕਾ ਰੰਗ ਸਭ ਫਿੱਕਾ, ਜਾਤੋ ਬਿਨਸ ਨਿਦਾਨ। ਉਸ ਸਿੰਘ ਵੱਲੋਂ ਕਹੀ ਹੋਈ ਇਸ ਪੰਕਤੀ ਨੇ ਬਾਬਾ ਜੀ ਦੇ ਮਨ ਦੇ ਉੱਤੇ ਹੋਰ ਬਹੁਤ ਵੱਡਾ ਅਸਰ ਕੀਤਾ। ਸਾਰਾ ਕੁਝ ਛੱਡ ਛਡਾ ਕੇ ਤੇ ਗੁਰਮੁਖੋ ਬੁੱਢੇ ਦਲ ਦੀ ਸੇਵਾ 'ਚ ਜੁੜ ਪਏ, ਬੁੱਢੇ ਦਲ ਵਿੱਚ ਸ਼ਾਮਲ ਹੋ ਗਏ ਔਰ ਇੰਨੀ ਕੁ ਸੇਵਾ ਕੀਤੀ, ਇੰਨਾ ਕੁ ਸਿਮਰਨ ਕੀਤਾ ਕਿ ਐਸਾ ਸਮਾਂ ਆਇਆ ਕਿ ਇੱਕ ਦਿਨ ਬਾਬਾ ਸਾਹਿਬ ਸਿੰਘ ਜੀ ਕਲਾਧਾਰੀ ਬੁੱਢਾ ਦਲ ਦੇ ਗਿਆਰ੍ਹਵੇਂ ਮੁਖੀ ਬਣੇ।
ਗੱਜ ਕੇ ਜੈਕਾਰਾ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਉਹਨਾਂ ਨੂੰ ਗਿਆਰ੍ਹਵੇਂ ਮੁਖੀ ਬਣਨ ਦਾ ਮਾਣ ਪ੍ਰਾਪਤ ਹੋਇਆ। ਹੁਣੇ ਮੇਰੇ ਤੋਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਜੀ ਆਪ ਜੀ ਦੇ ਨਾਲ ਵਿਚਾਰਾਂ ਦੀ ਸਾਂਝ ਕਰਦਿਆਂ ਹੋਇਆਂ ਦਰਸਾ ਰਹੇ ਸਨ, ਜੋ ਸਮੇਂ ਦੇ ਹਾਲਾਤ ਨੂੰ ਦਰਸਾ ਰਹੇ ਸਨ। ਇਹ ਸਮੇਂ ਦੇ ਹਾਲਾਤ ਅੰਗਰੇਜ਼ ਰਾਜ ਵੇਲੇ ਵੀ ਆਏ। ਸਿੱਖਾਂ ਦੇ ਹਥਿਆਰਾਂ ਤੇ, ਸ਼ਸਤਰਾਂ ਤੇ ਪਾਬੰਦੀ ਲੱਗ ਗਈ, ਕਿਰਪਾਨ ਦੇ ਉੱਤੇ ਪਾਬੰਦੀ ਲੱਗ ਗਈ। ਹੁਣ ਵੀ ਸਾਡੇ ਸਾਹਮਣੇ ਮੁਸ਼ਕਲਾਂ ਦਰਪੇਸ਼ ਨੇ। ਥਾਂ ਥਾਂ ਤੇ ਸਿੱਖ ਬੱਚਿਆਂ ਨੂੰ ਕਕਾਰ ਪਾ ਕੇ ਤੇ ਪੇਪਰਾਂ ਵਿੱਚ ਬੈਠਣ ਤੋਂ ਵਰਜਿਤ ਕੀਤਾ ਜਾ ਰਿਹਾ। ਹੁਣੇ ਹੁਣੇ ਹੀ ਦੋ ਤਿੰਨ ਦਿਨ ਪਹਿਲਾਂ ਹੀ ਇੱਕ ਬੱਚੇ ਜਿਹਨੇ ਇੱਕ ਐਗਜ਼ਾਮ ਦੇ ਵਿੱਚ ਬੈਠਣਾ ਸੀ, ਪੇਪਰ 'ਚ ਬੈਠਣਾ ਸੀ, ਅੰਮ੍ਰਿਤਧਾਰੀ ਹੋਣ ਕਰਕੇ ਉਹਨੂੰ ਪੇਪਰ ਦੇ ਵਿੱਚ ਨਹੀਂ ਬੈਠਣ ਦਿੱਤਾ ਗਿਆ। ਤੇ ਕਿਹਾ ਗਿਆ ਕਿ ਕਕਾਰ ਉਤਾਰ ਕੇ ਆਓ, ਜੇਕਰ ਕਕਾਰ ਉਤਾਰ ਕੇ ਆਓਗੇ ਤਾਂ ਤੁਹਾਨੂੰ ਬੈਠਣ ਵਾਸਤੇ ਥਾਂ ਦਿੱਤੀ ਜਾਏਗੀ। ਕੱਲ੍ਹ ਹਰਿਆਣਾ ਦੇ ਵਿੱਚ ਵੀ ਐਸੀ ਘਟਨਾ ਇੱਕ ਵਾਪਰੀ ਹੈ। ਗੁਰਮੁਖ, ਜਿਸ ਧਰਤੀ ਤੇ ਸਤਿਗੁਰੂ ਸਾਹਿਬਾਨ ਜੀ ਪ੍ਰਕਾਸ਼ ਹੋਏ, ਜਿਸ ਧਰਤੀ ਤੇ ਖਾਲਸਾ ਪੰਥ ਪ੍ਰਗਟ ਹੋਇਆ, ਜਿਸ ਧਰਤੀ ਦੇ ਉੱਤੇ ਬਹੁਤ ਗਿਣਤੀ ਸਿੱਖ ਵਸੋਂ ਹੈ, ਜਿਸ ਧਰਤੀ ਦੇ ਉੱਤੇ ਬਹੁਤ ਗਿਣਤੀ punjabi ਵਸੋਂ ਹੋਵੇ, ਉਸ ਧਰਤੀ ਦੀਆਂ ਸਰਕਾਰਾਂ, ਉਸ ਧਰਤੀ ਤੇ ਰਹਿਣ ਵਾਲਾ ਜਿਹੜੇ ਲੋਕ ਨੇ, ਉਹਨਾਂ ਦੇ ਨਾਲ, ਉਹਨਾਂ ਸਿੱਖਾਂ ਦੇ ਨਾਲ ਐਸਾ ਵਤੀਰਾ ਕੀਤਾ ਜਾਏ ਕਿ ਸਿੱਖ ਜਿਹੜੇ ਨੇ ਆਜ਼ਾਦੀ ਦੇ ਨਾਲ ਆਪਣੇ ਜਿਹੜੇ ਕਕਾਰ ਨੇ ਉਹ ਵੀ ਧਾਰਨ ਨਹੀਂ ਕਰ ਸਕਦੇ। ਪਰ ਐਸਾ ਸਮਾਂ ਉਸ ਵੇਲੇ ਵੀ ਆਇਆ ਜਦੋਂ ਬਾਬਾ ਸਾਹਿਬ ਸਿੰਘ ਜੀ ਗਿਆਰ੍ਹਵੇਂ ਮੁਖੀ ਸਨ। ਅੰਗਰੇਜ਼ ਸਰਕਾਰ ਵੇਲੇ ਕਿਰਪਾਨ ਦੇ ਉੱਪਰ ਪਾਬੰਦੀ ਲਾ ਦਿੱਤੀ ਗਈ, ਕੋਈ ਕਿਰਪਾਨ ਨਹੀਂ ਪਾ ਸਕਦਾ, ਕੋਈ ਕਕਾਰ ਧਾਰਨ ਨਹੀਂ ਕਰ ਸਕਦਾ। ਤੇ ਬਾਬਾ ਸਾਹਿਬ ਸਿੰਘ ਜੀ ਹੋਰਾਂ ਨੇ ਲਾਹੌਰ ਵਿੱਚ ਇੱਕ ਮੁਕੱਦਮਾ ਦਾਇਰ ਕੀਤਾ। ਬਹੁਤ ਵੱਡਾ ਸੰਘਰਸ਼ ਜਿਹੜਾ ਸੀ ਬਾਬਾ ਸਾਹਿਬ ਸਿੰਘ ਹੋਰਾਂ ਨੇ ਕੀਤਾ, ਮੁਕੱਦਮਾ ਜਿੱਤਿਆ ਔਰ ਕਈਆਂ ਵੱਲੋਂ ਇਹ ਗੱਲ ਕਹਿ ਦਿੱਤੀ ਗਈ ਕਿ ਕਿਰਪਾਨ ਪਹਿਨਣੀ ਸਿੱਖਾਂ ਵਾਸਤੇ ਜ਼ਰੂਰੀ ਹੈ, ਇਹ ਇੱਕ ਚਿੰਨ੍ਹ, ਸਾਡਾ ਧਾਰਮਿਕ ਚਿੰਨ੍ਹ ਹੈ, ਸਾਡੇ ਸਰੀਰ ਦਾ ਅੰਗ ਹੈ। ਉੱਥੇ ਤਿੰਨ ਫੁੱਟੀ ਕਿਰਪਾਨ ਅਸੀਂ ਆਪਣੀ ਸੈਲਫ ਡਿਫੈਂਸ ਵਾਸਤੇ ਅਸੀਂ ਆਪਣੇ ਆਪ ਨੂੰ ਰੱਖਿਆ। ਬਾਬਾ ਸਾਹਿਬ ਸਿੰਘ ਜੀ ਹੋਰਾਂ ਨੇ ਇਹ ਗੱਲ ਕਹੀ, ਕਹਿਣ ਲੱਗੇ ਕਿ ਖਾਲਸਾ ਸ਼ਸਤਰ ਵੀ ਰੱਖੇਗਾ, ਖਾਲਸਾ ਤਿੰਨ ਤਿੰਨ ਫੁੱਟੀਆਂ ਕਿਰਪਾਨਾਂ ਵੀ ਦਲਾਂ ਪੰਥਾਂ ਪਾਸੋਂ ਜਿਹੜੇ ਸਿੰਘ ਅੰਮ੍ਰਿਤ ਪਾਨ ਕਰਦੇ ਨੇ, ਤਿੰਨ ਤਿੰਨ ਫੁੱਟੀਆਂ ਕਿਰਪਾਨਾਂ ਰੱਖਦੇ ਨੇ, ਨੇਜੇ ਰੱਖਦੇ ਨੇ, ਉਹਨਾਂ ਨੂੰ ਦਲ ਪੰਥ ਅੱਜ ਵੀ ਦਲ ਪੰਥ ਦੇ ਨਾਂ ਤੇ ਜਿਹੜਾ ਲਾਇਸੈਂਸ ਹੈ ਹਥਿਆਰ ਰੱਖਣ ਦਾ, ਉਹ ਜਾਰੀ ਕੀਤਾ ਜਾਂਦਾ ਹੈ। ਉਸ ਮਹਾਂਪੁਰਖ ਨੇ ਉਸ ਵੇਲੇ ਇੰਨਾ ਵੱਡਾ ਇੱਕ ਸੰਘਰਸ਼ ਲੜਿਆ ਤੇ ਜਿਹੜਾ ਅੱਜ ਅਸੀਂ ਆਜ਼ਾਦ ਹੋ ਕੇ ਜਿਹੜੇ ਸ਼ਸਤਰ ਨੇ ਉਹ ਆਪਣੇ ਨਾਲ ਲੈ ਕੇ ਤੇ ਸੰਸਾਰ ਦੇ ਵਿੱਚ ਵਿਚਰ ਰਹੇ ਹਾਂ। ਸਾਨੂੰ ਉਹਨਾਂ ਮਹਾਂਪੁਰਖਾਂ ਦੇ ਜੀਵਨ ਤੋਂ ਸੇਧ ਲੈਣ ਦੀ ਲੋੜ ਹੈ ਕਿ ਜਿਨ੍ਹਾਂ ਮਹਾਂਪੁਰਖਾਂ ਨੇ ਇੰਨਾ ਵੱਡਾ ਸੰਘਰਸ਼ ਕੀਤਾ, ਇੰਨੇ ਵੱਡੇ ਉਹ ਕਲਾਧਾਰੀ ਹੋਏ, ਇੰਨੇ ਵੱਡੇ ਉਹ ਕਰਾਮਾਤੀ ਹੋਏ, ਇੰਨੇ ਵੱਡੇ ਉਹ ਕਮਾਈ ਵਾਲੇ ਹੋਏ। ਕਹਿੰਦੇ ਕਿ ਇੱਕ ਦਿਨ ਕੋਈ ਵਿਅਕਤੀ ਜੋ ਪੀੜਤ ਸੀ ਸਰੀਰ ਦੀ ਬਿਮਾਰੀ ਤੋਂ, ਤੇ ਮਹਾਂਪੁਰਖ ਗਿਆਰ੍ਹਵੇਂ ਮੁਖੀ ਹੁੰਦਿਆਂ ਹੋਏ ਝਾੜੂ ਦੇ ਨਾਲ ਸੇਵਾ ਕਰਦੇ ਸਨ। ਪਟਿਆਲੇ ਸੇਵਾ ਕਰ ਰਹੇ ਸਨ ਤੋਂ ਸਿੰਘ ਨੇ ਆ ਕੇ ਬੇਨਤੀ ਕੀਤੀ, ਮਹਾਰਾਜ ਜੀ, ਮੇਰਾ ਸਰੀਰ ਕਿਸੇ ਬਿਮਾਰੀ 'ਚ ਗਰਸਿਆ ਹੋਇਆ ਹੈ, ਮੇਰੇ ਤੇ ਕਿਰਪਾ ਕਰੋ। ਕਹਿੰਦੇ ਜੇਕਰ ਸਰੀਰ ਦੀ ਬਿਮਾਰੀ ਦੂਰ ਕਰਨੀ ਹੈ ਤੇ ਆਹ ਫੜ ਝਾੜੂ, ਡੇਰੇ ਦੇ ਅੰਦਰ ਝਾੜੂ ਫੇਰ, ਨਾਲੇ ਵਾਹਿਗੁਰੂ ਵਾਹਿਗੁਰੂ ਸਿਮਰਨ ਕਰ। ਉਸ ਬਿਮਾਰ ਵਿਅਕਤੀ ਨੇ ਬਾਬਾ ਜੀ ਦੇ ਹੱਥੋਂ ਝਾੜੂ ਪ੍ਰਾਪਤ ਕਰਕੇ ਸਾਰੇ ਡੇਰੇ ਦੇ ਅੰਦਰ ਝਾੜੂ ਫੇਰ ਤੇ ਜਿਹੜੀ ਸੇਵਾ ਸੀ ਉਹ ਆਰੰਭ ਕਰ ਦਿੱਤੀ ਹੈ। ਤੇ ਥੋੜੇ ਜਿਹੇ ਦਿਨਾਂ ਦੇ ਵਿੱਚ ਜਿਹੜਾ ਉਹ ਵਿਅਕਤੀ ਜਿਹੜਾ ਬੜੀ ਗੰਭੀਰ ਬਿਮਾਰੀ ਤੋਂ ਪੀੜਤ ਸੀ, ਉਹ ਵਿਅਕਤੀ ਬਿਲਕੁਲ ਨੌ ਪਰ ਨੌ ਹੋ ਗਿਆ।